ਜਖੜ ਸਾਹਿਬ ਆ ਕੇ ਪਿੰਡਾਂ ਚ ਪੰਜਾਬ ਦਾ ਗੰਦ ਪਿਜੇ ਪਿਦਾ ਇਹ ਤੋਂ ਪਤਾ ਲੱਗੇ ਵੀ ਲੋਕ ਕਿੱਥੇ ਖੜੇ ਆ ਤੇ ਕਿੱਥੇ ਖੜੇ ਆ ਇਸ ਕਰਕੇ ਉਹਨਾਂ ਦੀ ਮਜਬੂਰੀ ਆ ਦੋਹਾਂ ਤੇ ਦਿੰਦੀ ਦੋਵੇਂ ਇਹਦੇ ਅਕਾਲੀ ਦਲ ਵੀ ਭਾਜੀਪੀ ਵੀ ਲੋਕਾਂ ਦੇ ਵੱਧ ਕਰਦੇ ਆ ਉਹਨਾਂ ਦਾ ਕੋਈ ਵजूद ਨਹੀਂ ਉਹ ਜੋ ਮੰਦੀ ਕਰਨ ਜਖੜ ਦੇ ਬਿਆਨ ਦੀ ਕੋਈ ਅਮਿਤ ਪਹਿਲੀ ਗੱਲ ਦੱਸ ਜਖੜ ਨੂੰ ਕੋਈ ਨਾ ਪੁੱਛਦਾ ਨਗੇ ਅਕਾਲੀ ਦਲ ਨਾ ਹੋ ਜੇ ਗੱਠਜੋੜ ਪੈਣ ਦੇ ਗੱਲ ਦੋਨੋਂ ਪਾਰਟੀਆਂ ਦਾ ਮਸਲਾ ਹੀ ਚੁੱਕੀ ਲੈਣਾ ਦੇਣਾ ਪਰ ਜਿਹੜਾ ਗੱਠ ਜੋੜ ਜਿੰਨਾ ਤੇ ਤੱਕ ਦਿੱਲੀ ਵਾਲੇ ਅਮਿਤ ਸ਼ਾਹ ਹੋਣੀ ਉਹਦੀ ਗੱਦਨਾਂ ਜੀ ਕਰਨਗੇ ਉਹਦੀ ਗੱਦਨਾਂ ਦੇ ਮੇਰੇ ਖਿਆਲ ਜਾਖੜ ਦੀ ਗੱਲ 'ਚ ਕੋਈ ਦਮ ਨਹੀਂ ਜਿੰਨੀਆਂ ਉਹਨੇ ਤਾਂ ਹੁਣ ਤਾਂ ਕਹੀਆਂ ਪਹਿਲੀ ਗੱਲ ਤਾਂ ਝੂਠੋ ਬੋਲਦਾ ਸਾਧੀਆਂ ਗੱਲਾਂ ਉਹਦੀਆਂ ਝੂਠਆਂ ਤੇ ਉਹਦੀ ਗੱਲ ਤੇ ਕੋਈ ਦਮ ਨਹੀਂ ਕਿਉਂ ਕਾਲੀ ਦਲ ਤੇ ਭਾਜਪਾ ਦਾ ਉਹਨੇ ਕਿਹਾ ਮੈਂ ਚਾਹੁੰਦਾ ਹਾਂ ਉਹਨੇ ਇਹ ਨਸ਼ਵ ਦੀ ਯੂਜ਼ ਕੀਤਾ ਮੈਂ ਵੀ ਫੜਿਆ ਦੋ ਤੋੜ ਉਹਨੇ ਕਿਹਾ ਵੀ ਮੈਂ ਚਾਹੁੰਦਾ ਚਾਹੁੰਦੇ ਆ ਕਿਉਂਕਿ ਜਿਹੜੇ ਕਾਗਜ਼ 'ਚ ਆਏ ਕੈਪਟਨ ਮਨਿੰਦਰ ਸਿੰਘ ਜਾਖੜ ਇਹ ਸਾਰਿਆਂ ਨੂੰ ਇਹ ਕਿ ਬੀਜੇਪੀ ਨਾਲ ਰਲ ਕੇ ਅਸੀਂ ਐਮਐਲਏ ਐਮਪੀ ਬਣ ਜਣਾ ਹੁਣੋਂ ਨੂੰ ਲੱਗਦਾ ਕੱਲਿਆਂ ਨੂੰ ਹੀ ਨਹੀਂ ਬਣ ਸਕਣਾ ਆਪਣੇ ਆਪਣੇ ਦੇ ਵਿਸ਼ਵਾਸ ਆਪਣੇ ਹੱਥੇ ਦੀ ਵਿਸ਼ਵਾਸ ਵਿਸ਼ਵਾਸ ਤੇ ਸਾਦਾ ਹੈ ਨਾ ਕਿ ਤੁਹੋੜੇ 22 ਦੇ ਲੋਕਾਂ ਨੇ ਵਾਅਦਾ ਕੀਤੇ ਉਦੋਂ ਇਹ ਸਾਰੇ ਕਾਂਗਰਸੀ ਉੱਡ ਜਾ ਕੇ ਮੁਰਸ਼ਦ ਨੂੰ ਸਲਾਵਾ ਦਿੰਦੇ ਆ ਜੀ ਗੜਚੋਰ ਕਰ ਲੀਏ ਸਾਰੇ ਕਿਉਂ ਇਹੋ ਜਿਹੇ ਬਿਆਨ ਦੇਨੇ ਪੈ ਰਹੇ ਬੱਲੇ ਕੁਝ ਦੀ ਥੋੜੇ ਕਿਸਾਨ ਅੰਦੋਲਨ ਜੋ ਹੋਇਆ ਮੁੰਡੇ ਦੀ ਡੈਥ ਹੋਈ ਕਿਤੇ ਕਿਸਾਨ ਜ਼ਖਮੀ ਹੋਇਆ ਸਾਰੇ ਕਿਤੇ ਦੇਣ ਬੀਜੇਪੀ ਦੇ ਲੀਡਰਾਂ ਨੇ ਦੇਣਾ ਇਹਨਾਂ ਦੇ ਉਧਰ ਦੀ ਸਰਦ ਦਾ ਲੋਕੀਏ ਲਕਸ਼ਣ ਆ ਗਈ ਆ 10 ਬੰਦਾ ਦੇ ਕਿੰਨੇ ਬੰਦਾ ਸਤਬਾ ਮਾਤ ਤੱਕ ਜਿਹੜਾ ਕੋਟ ਆਫ ਟੈਕ ਲੱਗ ਰਿਹਾ ਹੈ ਨਾ ਲਕਸ਼ਣ ਆ ਗਈ ਆ ਇਹ ਕੱਢ ਕੱਢ ਦੇ ਭਾਜਪਾ ਦੇ ਸੁਣੋ ਬੀਜਪੀ ਦਾ ਗੱਠ ਜੋੜ ਕਿੰਨੇ ਕਿਹਾ ਫਰੀਦ ਜਖੜ ਨੇ ਜਖੜ ਨੇ ਜਖੜ ਦੇ ਬਿਆਨ ਦੀ ਕੋਈ ਅਮਿਤ ਪਹਿਲੀ ਗੱਲ ਦੱਸ ਜਫ ਜਖੜ ਦੂ ਕੋਈ ਨਾ ਪੁੱਛਦਾ ਨਾ ਕਿਸ ਤਾ ਕਾਲੀ ਦਲ ਨਾ ਹੋ ਜੇ ਗੱਠ ਜੋੜ ਪਹਿਲੀ ਗੱਲ ਦੋਨੋਂ ਪਾਰਟੀਆਂ ਦਾ ਮਸਲਾ ਹੀ ਚੁੱਕੀ ਲੈਣਾ ਦੇਣਾ ਪਰ ਜਿਹੜਾ ਗੱਠ ਜੋੜ ਜਿੰਨਾ ਤੇ ਤੱਕ ਦਿੱਲੀ ਵਾਲੇ ਅਮਿਤ ਸ਼ਾਹ ਹੋਣੀ ਉਹਦੀ ਦਖਲਾ ਜੀ ਕਰਨਗੇ ਉਹਦੀ ਕਰਨਗੇ ਤੇ ਮੇਰਾ ਖਿਆਲ ਜਾਖੜ ਦੀ ਗੱਲ 'ਚ ਕੋਈ ਦਮ ਨਹੀਂ ਜੰਨੀ ਆਉਂਦੇ ਤਾਂ ਹੁਣ ਤਾਂ ਕਹੀਆਂ ਪਹਿਲੀ ਗੱਲ ਤਾਂ ਝੂਠ ਬੋਲਦਾ ਸਾਰੀਆਂ ਗੱਲਾਂ ਉਹਦੀਆਂ ਝੂਠਆਂ ਤੇ ਉਹਦੀ ਗੱਲ ਤੇ ਕੋਈ ਦਮ ਨਹੀਂ ਕਿਉਂ ਕਾਲੀ ਦਲ ਤੇ ਬੀਜੇਪੀ ਦਾ ਉਹਨੇ ਕਿਹਾ ਮੈਂ ਚਾਹੁੰਦਾ ਉਹਨੇ ਇਹ ਨਸ਼ਬਦ ਯੂਜ਼ ਕੀਤਾ ਮੈਂ ਵੀ ਫੜਿਆ ਦੋ ਤੋਨਾ ਉਹਨੇ ਕਿਹਾ ਵੀ ਮੈਂ ਚਾਹੁੰਦਾ ਚਾਹੁੰਦੇ ਆ ਕਿਉਂਕਿ ਜਿਹੜੇ ਕਾਂਗਰਸ ਚੋਂ ਆਏ ਕੈਪਟਨ ਮਨਿੰਦਰ ਸਿੰਘ ਜਾਖੜ ਇਹ ਸਾਰਿਆਂ ਨੇ ਦੇਖਿਆ ਬੀਜੇਪੀ ਨਾਲ ਰਲ ਕੇ ਸੀ ਐਮਐਲ ਐਮਪੀ ਬਣ ਜਾਣਾ ਉਹਨਾਂ ਨੂੰ ਲੱਗਦਾ ਕੱਲਿਆਂ ਨੂੰ ਹੀ ਨਹੀਂ ਬਣ ਸਕਣਾ ਆਪਣੇ ਆਪਣੇ ਦੇ ਵਿਸ਼ਵਾਸ ਆਪਣੇ ਹੱਥੇ ਦੀ ਵਿਸ਼ਵਾਸ ਵਿਸ਼ਵਾਸ ਤੇ ਸਾਬ ਹੈ ਨਾ ਕਿ ਤੂੰ ਫੜੇ 22 ਦੇ ਲੋਕਾਂ ਨੇ ਦੱਤ ਕੀਤੇ ਉਦੋਂ ਦੇ ਸਾਰੇ ਕਾਂਗਰਸੀ ਉੱਡ ਜਾ ਕੇ ਮਰਸ਼ਾ ਨੂੰ ਸਲਾਵਾ ਦਿੰਦੇ ਆ ਜੀ ਗਰਸ਼ੁਰ ਦਾਲੀਏ ਸਭ ਨੂੰ ਰੋਟਾ ਕਿਉਂ ਇਹੋ ਜਿਹੇ ਬਿਆਨ ਦੇਨੇ ਪੈ ਰਹੇ ਬੱਲੇ ਕੁਝ ਦੀ ਫੜੇ ਕਿਸਾਨ ਅੰਦੋਲਨ ਜੋ ਹੋਇਆ ਮੁੰਡੇ ਦੀ ਡੈਥ ਹੋਈ ਕਿੰਨੇ ਕਿਸਾਨ ਜਖਮੀ ਹੋਇਆ ਸਭ ਕਿਤੇ ਦੇਣਾ ਬੀਜੇਪੀ ਦੇ ਲੀਡਰਾਂ ਨੇ ਦੇਣਾ ਇਹਨਾਂ ਦੇ ਉਧਰ ਦੀ ਸਦਰਦਾ ਲੋਕੀ ਹੈ ਲਖਣ ਆ ਗਈ ਆ 10 ਬੰਦਾ ਦੇ ਕਹਿੰਦੇ 15 ਸਤਬਾਹ ਮਾਤ ਤੱਕ ਜਿਹੜਾ ਕੋਟ ਆਫ ਟੈਕ ਲੱਗ ਰਿਹਾ ਨਾ ਲਖਣ ਆ ਗਈ ਆ ਜਾਖੜ ਸਾਹਿਬ ਆ ਕੇ ਪਿੰਡਾਂ ਚ ਪੰਜਾਬ ਦਾ ਕਹਿੰਦੇ ਬੀਜੇਪੀ ਦਾ ਇਹ ਤੋਂ ਪਤਾ ਲੱਗੇ ਵੀ ਲੋਕ ਕਿੱਥੇ ਖੜੇ ਆ ਤੇ ਕਿੱਥੇ ਖੜੇ ਆ ਇਸ ਕਰਕੇ ਉਹਨਾਂ ਦੀ ਮਜਬੂਰੀ ਆ ਦੋਵੇਂ ਤੇ ਦੋਵੇਂ ਇਹ ਤੇ ਅਕਾਲੀ ਦਲ ਵੀ ਬੀਜੇਪੀ ਵੀ ਲੋਕਾਂ ਦੇ ਰੰਗ ਕਰਦੇ ਆ ਉਹਨਾਂ ਦਾ ਕੋਈ ਵजूद ਨਹੀਂ ਉਹ ਜੋ ਮਰਜ਼ੀ ਕਰਨ ਉਹਨਾਂ ਨੂੰ ਪੰਜਾਬ ਚ ਇੱਕ ਸੀਟ ਵੀ ਮਿਲਣਾ ਨਹੀਂ ਭਾਵੇਂ ਉਹ ਜੋ ਮਰਜ਼ੀ